ਸਰਕਾਰ ਤੁਹਾਡੇ ਦੁਆਰ ਸਕੀਮ ਦੇ ਤਹਿਤ ਅੱਜ ਭਗਵੰਤ ਮਾਨ ਸਾਹਿਬ ਨੇ ਖੁਦ ਜਾ ਕੇ ਲੋਕਾਂ ਦੀਆਂ ਗੱਲਾਂ ਸੁਣੀਆਂ ਤੇ ਉੱਥੇ ਹੀ ਜੋ ਹੈ ਲੋਕਾਂ ਦੀ ਪ੍ਰੋਬਲਮ ਦਾ ਹੱਲ ਕੀਤਾ। ਆਓ ਤੁਹਾਨੂੰ ਸੁਣਾਈਏ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਅੱਜ ਡੇਰਾਬੱਸੀ ਦੇ ਪਿੰਡ ਪਾਂਗੜਪੁਰ ਵਿਖੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਮੌਕੇ ਤੇ ਹੱਲ ਕੀਤਾ। ਸਰਕਾਰ ਲੋਕਾਂ ਕੋਲ ਪਿੰਡਾਂ ਦੀਆਂ ਸੱਥਾਂ 'ਚ ਜਾ ਰਹੀ ਹੈ, ਉਹਨਾਂ ਦੀ ਖੱਜਲ ਖੁਆਰੀ ਨੂੰ ਘੱਟ ਕਰ ਰਹੀ ਹੈ। ਇਸ ਪਹਿਲ ਨੂੰ ਲੋਕਾਂ ਵੱਲੋਂ ਦਿੱਤੇ ਭਰਵੇਂ ਹੁੰਗਾਰੇ ਦਾ ਦਿਲੋਂ ਧੰਨਵਾਦ ਕਰਦੇ ਹਾਂ। ਤੁਹਾਨੂੰ ਦੱਸ ਦਈਏ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਰਕਾਰ ਤੁਹਾਡੇ ਦੁਆਰ ਸਕੀਮ ਕਿ ਪੰਜਾਬ ਸਰਕਾਰ ਨੇ ਚਲਾਈ ਸੀਗੀ, ਜਿਸ ਦੇ ਵਿੱਚ ਸਰਕਾਰ ਖੁਦ ਲੋਕਾਂ ਕੋਲ ਜਾਂਦੀ ਸੀਗੀ ਤੇ ਲੋਕਾਂ ਦੀ ਪ੍ਰੋਬਲਮ ਹੱਲ ਕਰਦੀ ਸੀਗੀ। ਤੇ ਅੱਜ ਭਗਵੰਤ ਮਾਨ ਸਾਹਿਬ ਖੁਦ ਲੋਕਾਂ ਦੇ ਕੋਲ ਗਏ ਸੀਗੇ ਜੀ ਤੇ ਉਹਨਾਂ ਦੀ ਪ੍ਰੋਬਲਮ ਸੁਣੀਆਂ ਤੇ ਜੋ ਹੈ ਨਿਪਟਾਰਾ ਕੀਤਾ ਔਨ the spot. ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰਦੇ ਪਏ ਹੈ ਜੀ, ਲੋਕਾਂ ਦੀਆਂ ਪ੍ਰੋਬਲਮਾਂ ਹੁਣ ਖੁਦ ਸੁਣ ਕੇ ਖੁਦ ਨਿਪਟਾਰਾ ਕਰਦੇ ਪਏ ਹੈਗੇ। ਬਹੁਤ ਹੀ ਵਧੀਆ ਗੱਲ ਹੈਗੀ ਹੈ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸਿਓ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਅੱਜ ਸਰਕਾਰ ਤੁਹਾਡੇ ਦੁਆਰ ਸਕੀਮ ਦੇ ਤਹਿਤ ਡੇਰਾਬੱਸੀ ਦੇ ਪਿੰਡ ਪਾਕੜਪੁਰ ਵਿਖੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਮੌਕੇ ਤੇ ਹੱਲ ਕੀਤਾ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ "Government is going to the people of villages and reducing their problems. I am thankful for overwhelming response." ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਜੋ ਹੈ ਸਰਕਾਰ ਤੁਹਾਡੇ ਦੁਆਰ ਸਕੀਮ ਸ਼ੁਰੂ ਕੀਤੀ ਸੀਗੀ ਤੇ ਲਗਾਤਾਰ ਪ੍ਰੋਬਲਮਸ ਹੱਲ ਹੁੰਦੀ ਪਈਆਂ ਲੋਕਾਂ ਦੀਆਂ, ਤੇ ਇਸ ਵਾਰ ਫਿਰ ਅੱਜ ਭਗਵੰਤ ਮਾਨ ਸਾਹਿਬ ਨੇ ਪਿੰਡ ਜਾ ਕੇ ਲੋਕਾਂ ਦੀਆਂ ਪ੍ਰੋਬਲਮਾਂ ਸੁਣੀਆਂ ਤੇ ਮੌਕੇ ਤੇ ਹੱਲ ਕੀਤਾ। ਲੋਕੀ ਵੀ ਬੜੇ ਖੁਸ਼ ਸੀਗੇ ਕਿ ਸਾਡਾ ਚੀਫ ਮਿਨਿਸਟਰ ਪੰਜਾਬ ਦਾ ਖੁਦ ਸਾਡੇ ਕੋਲ ਆ ਰਿਹਾ ਹੈ ਤੇ ਪ੍ਰੋਬਲਮ ਸੁਣ ਕੇ ਉਸ ਨਾਲ ਹੱਲ ਕਰ ਰਿਹਾ ਹੈ। ਪਹਿਲੇ ਇਦਾਂ ਨਹੀਂ ਆਪਾਂ ਦੇਖਦੇ ਸੀਗੇ ਕਿ ਸਰਕਾਰ ਜਿਹੜੀ ਹੈ ਤੁਹਾਡੇ ਕੋਲ ਆ ਕੇ ਤੁਹਾਡੀ ਪ੍ਰੋਬਲਮ ਹੱਲ ਕਰਦੀ ਸੀਗੀ, ਪਰ ਇਸ ਵਾਰ ਜੋ ਵਧੀਆ ਕੰਮ ਹੋਇਆ ਪੰਜਾਬ ਦੇ ਵਿੱਚ, ਭਗਵੰਤ ਮਾਨ ਸਾਹਿਬ ਵੀ ਵਧੀਆ ਕੰਮ ਕਰਦੇ ਪਏ ਹੋ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਅੱਜ ਪਿੰਡ ਵਿੱਚ ਜਾ ਕੇ ਲੋਕਾਂ ਦੀ ਪ੍ਰੋਬਲਮ ਸੁਣੀਆਂ ਤੇ ਸਰਕਾਰ ਤੁਹਾਡੇ ਦੁਆਰ ਸਕੀਮ ਦੇ ਤਹਿਤ ਵਧੀਆ ਕੰਮ ਕਰਦੇ ਪਏ ਹੈਗੇ। ਤੁਸੀਂ ਬਾਰੇ ਕੀ ਕਹੋ, ਜਰੂਰ ਦੱਸੋ। ਵੱਧ ਤੋਂ ਵੀਡੀਓ ਸ਼ੇਅਰ ਕਰ ਦਿਓ ਜੀ। ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਅੱਜ ਡੇਰਾਬੱਸੀ ਦੇ ਪਿੰਡ ਪਾਕੜਪੁਰ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਮੌਕੇ ਤੇ ਹੱਲ ਕੀਤਾ। ਸਰਕਾਰ ਲੋਕਾਂ ਕੋਲ ਪਿੰਡਾਂ ਦੀਆਂ ਸਾਥ ਤੇ ਜਾ ਰਹੀ ਹੈਗੀ ਤੇ ਉਹਨਾਂ ਦੀ ਪ੍ਰੋਬਲਮ ਹੱਲ ਕਰ ਰਹੀ ਹੈਗੀ ਹੈ। ਵਧੀਆ ਗੱਲ ਹੈਗੀ। ਇਸ ਪਹਿਲ ਨੂੰ ਲੋਕਾਂ ਵੱਲੋਂ ਦਿੱਤੇ ਗਏ ਭਰਵੇਂ ਹੁੰਗਾਰੇ ਦਾ ਦਿਲੋਂ ਧੰਨਵਾਦ ਹੈਗਾ ਜੀ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਜੋ ਹੈ ਲਗਾਤਾਰ ਕੰਮ ਕਰਦੇ ਪਏ ਹੈਗੇ, ਜੌਬਸ ਵੀ ਦਿੰਦੇ ਪਏ ਹੈਗੇ ਆ। ਠੀਕ ਹੈ ਜੀ, ਮੁਹੱਲਾ ਕਲੀਨਿਕ ਵੀ ਖੁੱਲ੍ਹਦੇ ਪਏ ਹੈਗੇ, ਸਕੂਲਸ ਵੀ ਵਧੀਆ ਬਣ ਰਹੇ ਐਮੀਨੈਂਸ ਵਾਲੇ। ਤੇ ਹੁਣ ਸਰਕਾਰ ਤੁਹਾਡੇ ਦੁਆਰ ਸਕੀਮ ਦੇ ਤਹਿਤ ਭਗਵੰਤ ਮਾਨ ਸਾਹਿਬ ਖੁਦ ਜਾ ਰਹੇ ਹੈਗੇ ਲੋਕਾਂ ਦੇ ਕੋਲ, ਉਹਨਾਂ ਦੀ ਪ੍ਰੋਬਲਮਸ ਦਾ ਹੱਲ ਕਰਦੇ ਪਏ ਹੈਗੇ। ਵਧੀਆ ਗੱਲ ਹੈਗੀ ਜੀ। ਤੁਸੀਂ ਬਾਰੇ ਕੀ ਕਹੋ, ਜਰੂਰ ਕਮੈਂਟਾਂ ਵਿੱਚ ਰਾਏ ਦਿਓ, ਵੀਡੀਓ ਜਰੂਰ ਸ਼ੇਅਰ ਕਰ ਦਿਓ ਜੀ, ਚੈਨਲ ਸਬਸਕ੍ਰਾਈਬ ਕਰ ਦਿਓ। ਲਗਾਤਾਰ 5-6 ਦਿਨ ਹੋ ਗਏ ਜੀ ਭਗਵੰਤ ਮਾਨ ਸਾਹਿਬ ਕੰਮ ਕਰ ਰਹੇ ਤੇ ਅਸੀਂ ਤੁਹਾਨੂੰ ਦੱਸ ਰਹੇ ਹੈਗੇ ਆ। ਅਸੀਂ ਕਿਸੇ ਸਰਕਾਰ ਦੇ ਅਗੇਂਸਟ ਜਾਂ ਉਹਦੇ ਫੇਵਰ 'ਚ ਨਹੀਂ ਹੈਗੇ, ਪਰ ਜੋ ਕੰਮ ਸਰਕਾਰ ਵਧੀਆ ਕਰੇਗੀ, ਅਸੀਂ ਉਸ ਦਾ ਨਾਮ ਜ਼ਰੂਰ ਲਵਾਂਗੇ। ਭਗਵੰਤ ਮਾਨ ਸਾਹਿਬ ਨੇ ਸਰਕਾਰ ਤੁਹਾਡੇ ਦੁਆਰ ਸਕੀਮ ਦੇ ਤਹਿਤ ਅੱਜ ਪਿੰਡ ਪਿੰਡ ਜਾ ਕੇ ਲੋਕਾਂ ਦੀਆਂ ਗੱਲਾਂ ਸੁਣੀਆਂ ਤੇ ਉਹਨਾਂ ਦੀ ਪ੍ਰੋਬਲਮਸ ਦਾ ਹੱਲ ਕੀਤਾ। ਇਹ ਬਹੁਤ ਹੀ ਵਧੀਆ ਖਬਰ ਹੈਗੀ ਜੀ। ਭਗਵੰਤ ਮਾਨ ਸਾਹਿਬ, ਤੁਸੀਂ ਐਵੇਂ ਹੀ ਕੰਮ ਕਰਦੇ ਰਹੋ। ਵੈਲ ਡਨ ਭਗਵੰਤ ਮਾਨ ਸਾਹਿਬ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਸਰਕਾਰ ਤੁਹਾਡੇ ਦੁਆਰ ਸਕੀਮ ਦੇ ਤਹਿਤ ਵਧੀਆ ਕੰਮ ਕੀਤਾ ਹੈਗਾ ਜੀ।